ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਏ ਹਾਂ ਜੀ ਪਿੰਡ ਝਾਮਕੇ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਛੇ ਪਸ਼ੂ ਵਿਕਾਊ ਆ ਜੀ ਅੱਜ ਤੇ ਵੀਹ ਅਕਤੂਬਰ, ਸਮਾਂ ਕੁਝ ਸਾਢੇ ਕੁ ਅੱਠ ਵਜੇ ਦਾ ਹੈ ਤੇ ਸ਼ਾਹ ਫਾਰਮ ਤੇ ਆਏ ਆ। ਸ਼ਾਹ ਜੀ ਉਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ ਵਿਕਾਊ?
ਪਸ਼ੂ ਤੇ ਭਾਜੀ ਆਪਣਾ ਤਾਂ ਦਸ ਹੀ, ਤੇ ਕੱਲ ਉਹ ਤਾਂ ਪਾਉਣੀ ਵੀਡੀਓ, ਕੱਲ ਸ਼ਾਮ ਦਾ ਹੀ ਆਇਆ ਮਾਲ।
ਅੱਛਾ। ਹਾਂਜੀ।
ਤੇ ਕੱਲ ਫਿਰ ਤੁਸੀਂ ਵੀ ਥੋੜੇ ਬਿਜੀ ਹੋ ਤੇ ਅਸੀਂ ਬਿਜੀ, ਥੋੜਾ ਇਲੈਕਸ਼ਨ ਇਲੈਕਸ਼ਨ ਚੱਲਣ ਦੀ ਤਾਂ ਉਧਰ ਕਰਕੇ।
ਹਾਂਜੀ ਹਾਂਜੀ। ਆ ਤੁਹਾਡੇ ਏਰੀਏ 'ਚ ਇਲੈਕਸ਼ਨ ਵੀ ਆ ਨਾ।
ਹਾਂਜੀ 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 ਤਾਂ ਕਰਕੇ ਤੇ ਇਹ ਆ ਵੀ ਸਾਰੇ ਬੰਨੇ ਧਿਆਨ ਰੱਖਣਾ ਪੈਂਦਾ ਭੈਣ ਭਰਾਵਾਂ ਦਾ।
ਤੇ ਨਹੀਂ ਨਹੀਂ, ਬਿਲਕੁਲ ਬਿਲਕੁਲ ਚਾਹੀਦਾ ਹੈ।
ਤੇ ਅੱਜ ਆਪਣੇ ਤੋਂ ਛੇ ਨਗ ਜੀ, ਇੱਕ ਮੱਝ ਤਾਜੀ ਸੂਈ ਆ ਕੱਟੀ ਪਹਿਲੇ ਸੂਏ ਤੇ ਦੂਜੀਆਂ ਬਿਨਾਂ ਬੱਚਿਆਂ ਤੋਂ ਆ।
ਹਾਂਜੀ
ਤੇ ਬਾਕੀ ਜੇ ਸੂਇਆਂ ਦੀ ਗੱਲ ਕਰੀਏ ਤੇ ਪਹਿਲਾ ਤੋਂ ਲੈ ਕੇ ਤੇ ਤੀਜੇ ਕੁ ਸੂਏ ਤੱਕ ਮਹੀਂ ਆਉਣਗੀਆਂ।
ਹਾਂਜੀ।
ਬਾਕੀ ਭੈਣ ਭਰਾਵਾਂ ਨੂੰ ਆਪਾਂ ਡਿਟੇਲ ਦੱਸ ਦੇਣੀ ਆ, ਜਿੰਨਾ ਜਿੰਨਾ ਦੁੱਧ ਆ ਬਣੀਆਂ ਸੌਰੀਆਂ।
ਤੇ ਠੀਕ, ਤੇ ਕਿੰਨੀ ਕਿੰਨੀ ਕੁ ਰੇਂਜ ਰੂੰਜ ਆਪਣੀ ਅੱਜ?
ਰੇਂਜ ਭਾਜੀ ਪੰਜਾਹ ਅੰਦਰ ਦਾ ਤੇ ਬਾਹਰ ਦਾ ਭਾਅ ਆ, ਸੱਠੋਂ ਬਾਹਰ ਦਾ ਵੀ ਆ ਇੱਕ।
ਅੱਛਾ। ਹਾਂਜੀ
ਤੇ ਬਾਕੀ ਹਰ ਵੀਡੀਓ 'ਚ ਰਿਕਵੈਸਟ ਬੇਨਤੀ ਇਹੋ ਹੀ ਹੁੰਦੀ ਆ, ਫੇਰ ਹੱਥ ਜੋੜ ਕੇ ਇਹੋ ਰਿਕਵੈਸਟ ਬੇਨਤੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ।
ਹਾਂਜੀ। ਬਿਲਕੁਲ ਬਿਲਕੁਲ। ਤਸੱਲੀ ਤਸੱਲੀ ਕਰੋ, ਦੋ ਟਾਈਮ ਤਿੰਨ ਟਾਈਮ ਚੋ ਕੇ ਖੜੋ ਹਨਾ, ਆਪਦੀ ਤਸੱਲੀ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ, ਚੋ ਕੇ ਖੜੋ ਜੀ, ਚੋ ਕੇ, ਹਾਂ ਜ਼ਰੂਰ। ਨਹੀਂ ਜੀ ਨਹੀਂ, ਜ਼ਰੂਰ, ਜਿੰਨੇ ਪੈਸੇ ਦੇਣੇ ਉਹਦਾ ਫਰਜ਼ ਬਣਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਕਰੀਏ ਸ਼ੁਰੂ ਜਾਣਕਾਰੀ। ਹਾਂਜੀ, ਕੀ ਲੇਖਾ ਜੋਖਾ ਜੋ ਇਹਦਾ ਦੱਸੀਏ ਫਿਰ ਮਾੜਾ ਜਿਹਾ ਭਰਾਵਾਂ ਨੂੰ।
ਇਹ ਭਾਜੀ ਪਹਿਲਾ ਸੂਆ ਸੂਈ ਝੋਟੀ, ਥੋੜੀ ਜਿਹੀ ਘਰੋਂ ਨਹੀਂ ਨਿਕਲੀ ਤਾਂ ਡਰਦੀ ਆ, ਚੋਣ 'ਚ ਨਹੀਂ ਕੋਈ ਗੱਲ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਆ, ਸੂਈ ਨੂੰ ਢਾਈ ਤਿੰਨ ਮਹੀਨੇ ਹੋਏ, ਦੁੱਧ ਸੱਤ ਲੀਟਰ ਆ।
ਪਹਿਲਾ ਸੂਆ। ਹਾਂਜੀ ਹਾਂਜੀ। ਢਾਈ ਤਿੰਨ ਮਹੀਨੇ ਹੋਏ।
ਰੇਟ ਦੀ ਗੱਲ ਕਰੀਏ ਤੇ ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਜੀ ਪਹੁੰਚ ਆ, ਗੱਡੀ ਆਪਦੀ ਲੈ ਆਵੇ, ਪੰਤਾਲੀ ਹਜ਼ਾਰ ਦੀ ਜੱਸ ਨੂੰ ਦੇਣੀ।
ਹਾਂਜੀ, ਰੇਟ ਕਰੀ ਪੰਤਾਲੀ ਹਜ਼ਾਰ ਦੇ ਵਿੱਚ।
ਹਾਂਜੀ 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 ਹਾਂ
ਠੀਕ ਹੈ ਜੀ। ਕਰੀਏ ਅਗਲੇ ਪਸ਼ੂ ਦੀ ਜਾਣਕਾਰੀ ਸ਼ਾਹ ਜੀ।
ਭਾਜੀ ਗਾੜੀ ਸੂਆ ਤੀਜਾ, ਕੋਈ ਚੌਥਾ ਲਾਲੇ, ਪੰਜਵਾਂ ਲਾਲੇ, ਭਾਵੇਂ ਲਾਲੇ ਦਸਵਾਂ, ਆਪਦੀ ਸਮਝ ਵੇਖੇ।
ਸੂਆ ਤੀਜਾ। ਹਾਂਜੀ ਹਾਂਜੀ।
ਸੂਈ ਨੂੰ ਹੋਏ ਜੇ ਇਹਨੂੰ ਕੋਈ ਸਾਢੇ ਤਿੰਨ ਚਾਰ ਮਹੀਨੇ,
ਸਾਢੇ ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ ਹਨਾ।
ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਛੇ ਲੀਟਰ ਦੇ ਥੱਲੇ।
ਛੇ ਲੀਟਰ ਦੁੱਧ ਹਨਾ,
ਹਾਂਜੀ ਹਾਂਜੀ ਹਾਂਜੀ, ਵਿਖਾ ਦਿੰਨੇ ਖੋਲ ਕੇ। ਦੁੱਧ ਛੇ ਲੀਟਰ ਪੱਕਾ ਤਕੜੀ ਦੇ ਤੋਲ ਵਾਲਾ।
ਪੱਕਾ ਹਨਾ।
ਹਾਂਜੀ ਹਾਂਜੀ, ਕੋਈ ਮਿਣ ਮਿਣ ਖੜੇ ਜਿੱਦਾਂ ਮਰਜ਼ੀ ਆਪਣੇ ਘਰੋਂ। ਆ ਜਾ। ਉਹ ਡੰਗਰ ਨਾ ਘਰ ਚੋਂ ਆਉਂਦਾ ਨਾ ਜਦੋਂ, ਥੋੜਾ ਜਿਹਾ ਫਿਰ ਤੁਹਾਨੂੰ ਪਤਾ ਕਰਦਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਡੰਗਰ ਕਜਾ ਗਿੱਜਾ ਨਾ, ਇੱਕ ਦੋ ਵਾਰੀ ਗੱਡੀ ਤੇ ਚੜਿਆ ਉਤਰਿਆ, ਉਹ ਥੋੜਾ ਜਿਹਾ ਫਿਰ ਨਹੀਂ ਕਰਦਾ।
ਹਾਂਜੀ
ਖਲਿਆ ਖਲਿਆ। ਬਾਕੀ ਚੋਣ ਚਵਾ ਇੱਕ ਨੰਬਰ ਆ,
ਹਾਂਜੀ।
ਕੋਈ ਆਪਦੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਦੋ ਟਾਈਮ ਚੋ ਕੇ ਕੋਈ ਭਰਾ ਦਾ ਸ਼ੱਕ ਕੱਢ ਕੇ ਸਾਰੇ।
ਹਾਂਜੀ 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 ਹਾਂ ਭਾਈ ਇਹਦਾ ਜਾਇਜ਼ ਹੈ ਬਿਲਕੁਲ।
ਤੇ ਕੀ ਰੇਟ ਰੂਟ ਕਰਦੇ ਸ਼ਾਹ ਜੀ ਇਹਦਾ? ਹਾਂਜੀ।
ਇਹਦੀ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ, ਜਿਸ ਨੂੰ ਬਤਾਲੀ ਹਜ਼ਾਰ ਦੀ ਨਹੀਂ ਦੇਣੀ।
ਬਤਾਲੀ ਹਜ਼ਾਰ ਦੀ ਯੈਸ ਨੂੰ ਆਪਾਂ ਛੱਡ ਦੇਣੀ ਹੈ ਨਾ ਝੋਟੀ।
ਹਾਂਜੀ ਹਾਂ ਹਾਂਜੀ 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 ਹਾਂ।
ਠੀਕ ਹੈ ਜੀ।
ਗਾੜੀ ਭਾਜੀ ਪਹਿਲਾ ਸੂਆ ਝੋਟੀ ਸੂਈ ਜੇ ਪਲੂਣ ਕੱਟੀ, ਮੂੰਹੋਂ ਦੋਂਦੀ।
ਪਲੂਣ ਹਨਾ। ਆਹ ਕੱਟੀ। ਅੱਛਾ, ਮੂੰਹੋਂ ਦੋਂਦੀ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਮਗਰੇ ਦੇ ਆ ਬੱਚਾ, ਮਗਰ ਇਹਦੇ ਕੱਟਾ ਜੀ।
ਕੱਟਾ।
ਸੂਈ ਜੇ ਭਾਜੀ ਕੋ ਪੰਜਾਂ ਚੌਂ ਦਿਨਾਂ ਦੀ, ਹਫ਼ਤੇ ਦੇ ਅੰਦਰ, ਬੌਲਾ ਲਾਲੇ ਕੋ ਦੁੱਧ ਲਾਲੇ।
ਹਾਂਜੀ।
ਇਸ ਲਈ ਸੱਤ ਲੀਟਰ ਜੀ।
ਸੱਠ ਲੀਟਰ ਆ ਗਿਆ ਹਨਾ ਦੁੱਧ।
ਹਾਂਜੀ, ਸੱਤ ਲੀਟਰ ਹੈ। ਬਾਕੀ ਇੱਕ ਗੱਲ ਹੋਰ ਦੱਸ ਦਈਏ, ਆਪਾਂ ਕਿਸੇ ਗੱਲ ਦਾ ਪਰਦਾ ਨਹੀਂ ਰੱਖਣਾ।
ਹਾਂਜੀ ਹਾਂਜੀ।
ਗਾੜੀ ਭਾਜੀ ਬੱਚਾ ਪਸੰਦ ਦੀ ਬੱਚੇ ਤੇ ਆ, ਗਾੜੀ ਪਹਾੜਾ ਲੈਂਦੀ ਝੋਟੀ।
ਅੱਛਾ।
ਪਹਿਲੇ ਸੂਏ ਸੂਈ, ਕੋਈ ਔਲ ਨਹੀਂ ਕਰਦੀ, ਕੋਈ ਕੁਝ ਨਹੀਂ ਕਰਦੀ।
ਹਾਂਜੀ, ਠੀਕ ਹੈ, ਤੇ ਕਰਾਈਏ ਚੈੱਕ ਭਰਾਵਾਂ ਨੂੰ।
ਹਾਂਜੀ ਹਾਂਜੀ, ਲਓ ਜੀ ਜ਼ਰੂਰ। ਝੋਟੀ ਬਹੁਤ ਹੀ ਸੋਹਣੀ ਆ ਇਹ।
ਹਾਂਜੀ ਹਾਂਜੀ।
ਤੁਹਾਨੂੰ ਦਿਖਾਉਣਾ, ਸਿੰਗ ਦੀ ਕੁਆਲਿਟੀ ਬਹੁਤ ਜ਼ਿਆਦੀ। ਕੱਲ ਮੈਂ ਨਾ ਕੱਲ ਜਿਹੜੇ ਚਾਰ ਨਗ ਸੀ ਨਾ ਜਿਹੜੇ ਵੇਚੇ ਆਪਾਂ, ਉਹ ਵੀ ਇਹੋ ਚੀਜ਼ਾਂ ਸੀ।
ਸਿੰਗੀ ਸੁੰਗੀ ਪੂਰੀ ਗੋ ਹਾਂਜੀ, ਸਿੰਗੀ ਸੁੰਗੀ ਪੂਰੀ ਗੋਲ ਆ ਹਨਾ।
ਹਾਂ, ਸਿੰਗੀ ਪੂਰੀ ਗੋਲ ਹੈ। ਤੇ ਫਿਰ ਆਹ ਵੇਖੋ, ਆਹ ਵੇਖੋ ਭਾਜੀ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ ਖਲਣੇ ਵਾਲੀਆਂ,
ਹਾਂਜੀ
ਉਹੋ ਹੀ ਆ ਜਿਹੜੀ ਚੀਜ਼। ਇਹ ਜਿਹੜੀ ਕੋਈ ਵੀ ਹੈ ਨਾ ਨਸਲ ਬਰੀਡ ਆ, ਉਹਨੇ ਫੜਾਉਣਾ ਇਦਾਂ, ਦੂਜੀ ਨੇ ਨਹੀਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਬਹੁਤ ਜ਼ਿਆਦਾ ਠੰਡੀ ਧੀਰੀ ਆ
ਹਾਂਜੀ।
ਤੇ ਮਾਂ ਦੇ ਦੁੱਧ ਦਾ ਰਿਕਾਰਡ ਇਹਦਾ ਹੈਗਾ ਪੰਦਰਾਂ ਸੋਲਾਂ ਲੀਟਰ ਦਾ।
ਪੰਦਰਾਂ ਸੋਲਾਂ ਲੀਟਰ ਹਨਾ ਹਰਕਾ।
ਤੇ ਬਾਕੀ ਇਹ ਪਹਿਲੇ ਸੂਏ ਸੂਈ, ਆਪਾਂ ਕੋਈ ਜ਼ਿਆਦਾ ਨਹੀਂ ਆਂਦੇ।
ਹਾਂਜੀ
ਚਲੋ ਹਜੇ ਤੇ ਬੋਲੇ ਬੂਲੇ ਚੋਂ ਨਿਕਲਦੀ ਆ, ਜ਼ਿਆਦਾ ਨਹੀਂ ਆਪਾਂ ਆਂਦੇ, ਚਲੋ ਦਸ ਲੀਟਰ ਦੇਈ ਜਾਊਗੀ, ਜ਼ਿਆਦਾ ਨਹੀਂ ਆਪਾਂ ਐਵੇਂ।
ਹਾਂਜੀ ਹਾਂਜੀ। ਦਸ ਲੀਟਰ ਕਰੂਗੀ ਹਨਾ।
ਹਾਂਜੀ, ਜ਼ਿਆਦਾ ਨਹੀਂ ਆਪਾਂ ਆਂਦੇ ਐਵੇਂ।
ਹਾਂਜੀ।
ਹਾਂਜੀ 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 ਹਾਂਜੀ।
ਬਾਕੀ ਸੇਵਾ ਤੇ ਡਿਪੈਂਡ ਕਰਦਾ ਭਰਾ ਜੀ ਹਨਾ।
ਬਾਕੀ ਜਿੰਨੀ ਵੀ ਆ ਸੁਥਰੀ ਆ। ਚਲੋ ਇਹ ਆ ਵੀ ਕਿ ਭੈਣ ਭਰਾ ਨੇ ਜਿੰਨੇ ਖਾਣੀ ਹੈਗੀ, ਚੀਜ਼ ਨਵੀਂ ਆ।
ਹਾਂਜੀ ਹਾਂਜੀ
ਹਾਂ, ਮੰਨ ਲਓ ਹਜੇ ਦੋਂਦੀ ਆ ਤੇ ਗਾਂ ਇਹਨੇ ਹਜੇ ਚੌਗੀ ਛਿੱਗੀ ਹੋਣਾ, ਜਵਾਨ ਹੋਣਾ।
ਹਾਂਜੀ। ਬਿਲਕੁਲ ਬਿਲਕੁਲ।
ਆਹ ਸੂਆ ਵੀ ਇਹਦਾ ਮੁਫਤ ਦਾ ਵਾ, ਗਾਂ ਵੀ ਕਿਸੇ ਬਣਾ ਲਈ ਫੇਰ ਮੁਫਤ ਦਾ, ਤੇ ਜੇ ਸੂਏ ਜਾ ਕੇ ਇਹਨੇ ਜਵਾਨ ਹੋਣਾ ਕਿਤੇ।
ਹਾਂਜੀ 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 ਹਾਂਜੀ।
ਹਾਂਜੀ। ਬਾਕੀ ਭਾਜੀ ਇੱਕ ਨੰਬਰ ਆ ਚਵਾਈ।
ਚਵਾਈ ਚੁਵਾਈ ਸ਼ਾਹ ਜੀ ਕਿਵੇਂ? ਇੱਕ ਨੰਬਰ।
ਬਾਕੀ ਗੱਲ ਇਹ ਆ ਵੀ ਹੁਣ ਚੋਏ ਚਵਾਏ ਆ ਪਸ਼ੂ, ਤੇ ਬਾਕੀ ਇਹ ਆ ਵੀ ਕੋਈ ਸ਼ੱਕ ਨਹੀਂ ਜੇਗਾ,
ਹਾਂਜੀ। ਕੋਈ ਭੂਰ ਛਿੱਟਾ ਕੋਈ?
ਮੈਂ ਨਾ ਕੱਖ ਨਹੀਂ।
ਹਾਂਜੀ, ਠੀਕ ਹੈ, ਤੇ ਕਰੀਏ ਰੇਟ ਦੀ ਗੱਲ ਇੱਕ।
ਜ਼ਰੂਰ ਜੀ ਜ਼ਰੂਰ। ਆ ਵੇਖੋ ਤੁਸੀਂ ਫੇਸ ਕੁਆਲਿਟੀ। ਬਾਕੀ ਆਹ ਚੀਜ਼ਾਂ ਜਿੱਦਾਂ ਇਹ ਮੂੰਹ ਫੜਾ ਲੈਂਦੀ ਹੈ ਨਾ, ਡੰਗਰ ਗਿੱਝਾ ਹੋਵੇ ਤੇ ਫੇਰ ਹੀ ਫੜਾਉਂਦਾ ਇਹਦਾ।
ਹਾਂਜੀ,
ਆ ਵੇਖੋ
ਬਿਲਕੁਲ ਬਿਲਕੁਲ।
ਬੈਠ ਕੀ ਆ, ਰਿੰਗ ਸਿੰਘ ਸੋਹਣਾ ਵਧੀਆ, ਕੋਈ ਗੱਲ ਹੀ ਨਹੀਂ।
ਸਿੰਗੀ ਸੁੰਗੀ ਪੂਰੀ ਗੋਲ ਲੱਗੀ ਹੈ ਨਾ।
ਹਾਂਜੀ, ਨਹੀਂ ਉਮਰ ਹੀ ਛੋਟੀ ਆ ਜੀ ਇਹ ਤੇ ਕੁੜੀ ਹੈਗੀ ਆ।
ਆ ਛੋਟੀ ਉਮਰ ਦੀ ਹੈ ਨਾ।
ਹਾਂ ਭਾਜੀ, ਕੋਈ ਲੱਖ ਨਹੀਂ, ਕੋਈ ਸਵਾ ਨਹੀਂ, ਕੋਈ ਅੱਸੀ ਪਚਾਸੀ ਨਹੀਂ, ਨਾ ਸੱਤਰ ਪਝੱਤਰ, ਸਾਰੇ ਗੇੜ ਵੱਢ ਕੇ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਜੇ।
ਹਾਂਜੀ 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 ਹਾਂਜੀ। ਪੈਂਹਠ ਹਜ਼ਾਰ ਦੇ ਵਿੱਚ
ਗੱਡੀ ਆਂਦੀ ਲੈਵੇ, ਬਾਹਠ ਹਜ਼ਾਰ ਦੀ ਝੋਟੀ ਦੇਣੀ ਆਪਾਂ ਅੱਜ ਦੀ ਤਰੀਕ ਤੇ।
ਅੱਜ ਦੀ ਤਰੀਕ 'ਚ।
ਜੇ ਆਪਣੇ ਤੋਂ ਦੋ ਚਾਰ ਦਿਨ ਰਹਿ ਜੇ, ਮੰਨ ਲਓ ਝੋਟੀ ਥੱਲੇ ਕੋਈ ਬੌਲਾ ਦੁੱਧ ਹੋ ਜਾਂਦਾ ਵਾ ਅੱਠ ਦਸ ਲੀਟਰ, ਫਿਰ ਉਸ ਹਿਸਾਬ ਦਾ ਮੁੱਲ ਹੋਊਗਾ।
ਹਾਂ। ਹਾਂਜੀ ਹਾਂਜੀ। ਫਿਰ ਰੇਟ ਉਸ ਹਿਸਾਬ।
ਹਜੇ ਸੱਤ ਕੁ ਲੀਟਰ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਉਸ ਹਿਸਾਬ ਦਾ ਆਪਾਂ ਮੁੱਲ ਕਰਨਾ ਘੱਟੇ ਨੂੰ ਪਾ ਅੱਜ ਦਾ ਜੀ, ਅੱਜ ਦਾ ਦੀਵਾਲੀ ਆਫਰ ਆ, ਪੈਂਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ, ਬਾਹਠ ਹਜ਼ਾਰ ਦੀ ਦੇਣੀ ਆ।
ਹਾਂਜੀ, ਇਹ ਅੱਜ ਦਾ ਆਫਰ ਹੈ ਹਨਾ। ਠੀਕ ਹੈ ਜੀ, ਦੀਵਾਲੀ। ਹਾਂਜੀ,
ਨਿੱਕੀ ਸਿੰਗੀ ਦੀ ਝੋਟੀ, ਕੋਈ ਸ਼ੱਕ ਹੀ ਨਹੀਂ ਭਾਜੀ ਵਿੱਚ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਚਾਰ ਪੀਸ ਹੀ ਇਹੋ ਜਿਹੇ, ਹੋਰ ਪੰਜ ਪਾਏ ਸੀ ਆਪਾਂ ਕੱਲ, ਚਾਰ ਮਹੀਆਂ ਵੇਚੀਆਂ।
ਅੱਛਾ, ਚਾਰ ਵੇਖ ਗਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕਰੀਏ ਅਗਲੇ ਪਸ਼ੂ ਜਾਣਕਾਰੀ।
ਹਾਂ, ਲਓ ਜੀ ਜ਼ਰੂਰ।
ਇਹ ਵੀ ਭਾਜੀ ਸੂਆ ਦੂਜਾ, ਕੋਈ ਤੀਜਾ ਵਾਲੇ ਚੌਥਾ ਵਾਲੇ ਭਾਵੇਂ ਲਾਵੇ ਦਸਵਾਂ।
ਸੂਆ ਦੂਜਾ ਹਨਾ। ਹਾਂਜੀ।
ਸੂਈ ਨੂੰ ਭਾਜੀ ਇਹਨੂੰ ਹੋਏ ਜੇ ਸਾਢੇ ਤਿੰਨ ਚਾਰ ਮਹੀਨੇ, ਤੇ ਡਾਕਟਰ ਆਪਣੇ ਤੋਂ ਚੈੱਕ ਕਰਾਈ ਜੇ ਆਪਾਂ, ਤੇ ਸ਼ੱਕ 'ਚ ਦੱਸੀ ਜੇ ਉਹਨਾਂ।
ਸਾਢੇ ਤਿੰਨ ਚਾਰ ਮਹੀਨੇ। ਹਾਂਜੀ। ਸ਼ੱਕ ਦੇ ਵਿੱਚ।
ਹਾਂ, ਮੰਨ ਲਓ ਕੋਈ ਪੰਤਾਲੀਆਂ ਕੁ ਦਿਨਾਂ ਦੇ ਸ਼ੱਕ 'ਚ ਦੱਸੀ ਉਹਨਾਂ।
ਅੱਛਾ।
ਆਪਾਂ ਭੈਣ ਭਰਾ ਨੂੰ ਦੱਸ ਦਈਏ, ਆਪਾਂ ਗੱਭਣ ਦਾ ਮੁੱਲ ਨਹੀਂ ਕਰਨਾ, ਆਪਾਂ ਕਰਨਾ ਦੁੱਧ ਵਾਲਾ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹਨਾ।
ਜੇ ਗੱਭਣ ਝੋਟੀ ਨਿਕਲ ਆਵੇ ਜਾਂ ਆਪਣੇ ਦਾ ਕਿਸੇ ਦਾ ਝੋਟੀ ਐਂ ਕਰਕੇ ਭਾਜੀ ਪੈਂਹਠ ਹਜ਼ਾਰ ਦੀ ਹੈਗੀ ਮੈਂ,
ਹਾਂਜੀ। ਬਿਲਕੁਲ ਬਿਲਕੁਲ ਹੈਗੀ ਹੈ।
ਆਪਾਂ ਜੇ ਜਾਇਜ਼ ਕਰਨਾ ਆਪਾਂ ਦੁੱਧ ਵਾਲਾ ਮੁੱਲ ਕਰਨਾ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣਾ ਹਨਾ, ਅੱਗੇ ਕਿਸਮਤ ਹੈ ਨਾ ਉਹਨਾਂ ਦੀ ਜਿਸ ਤਰ੍ਹਾਂ।
ਹਾਂਜੀ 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 ਚਲੋ ਆਪਾਂ ਕਰਾਈ ਆ, ਉਹ ਵੀ ਕੱਲ ਮਈਆਂ ਉਹ ਚੋਕਰਾਂ ਗੱਭਣਾ ਸੀ ਨਾ ਜਿਹੜੀਆਂ ਤਿੰਨ ਚਾਰ ਵੇਚੀਆਂ, ਚੈੱਕ ਕਰਾਈਆਂ ਸੀ, ਤੇ ਇਹ ਵੀ ਉਹਨਾਂ ਦੱਸਿਆ ਚੈੱਕ ਆਪਾਂ ਕਰਾਈ ਆ, ਸ਼ੱਕ ਦੱਸਿਆ ਡਾਕਟਰ ਨੇ।
ਹਾਂਜੀ, ਚੈੱਕ ਕਰਾ। ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਬਾਕੀ ਦੁੱਧ ਦੇ ਥੱਲੇ ਅੱਠ ਆ ਕੋ ਸੱਤ ਲਾ ਲੇ, ਸੂਈ ਨੂੰ ਚਾਰ ਕੁ ਮਹੀਨੇ ਹੋਏ ਜੇ ਤੇ ਬਣੀ ਸੌਰੀ ਵੀ ਆ ਪੰਤਾਲੀਆਂ ਕੁ ਦਿਨਾਂ ਦੀ, ਸ਼ੱਕ 'ਚ ਦੱਸੀ ਆ।
ਹਾਂਜੀ। ਠੀਕ ਹੈ। ਸ਼ੱਕ ਦੇ ਵਿੱਚ।
ਬਾਕੀ ਅਗਲੇ ਦੀ ਕਿਸਮਤ ਹੈ ਦੀ ਗਾੜੀ।
ਚਵਾਈ ਚੂਈ ਦੀ ਕਿਵੇਂ ਸ਼ਾਹ ਜੀ?
ਚਵਾਈ ਇੱਕ ਨੰਬਰ ਹੈ ਜੀ।
ਇੱਕ ਨੰਬਰ ਹਨਾ।
ਹਾਂਜੀ ਹਾਂਜੀ, ਚਵਾਈ ਨਹੀਂ ਮਾੜੀ।
ਪੂਰੀ ਠੰਡੀ ਸੀਲ ਆ।
ਮੈਂ ਨਾ ਜੀ ਜਿੱਦਾਂ ਮਰਜ਼ੀ ਚੋਵੇ ਕੋਈ।
ਜਿਸ ਤਰ੍ਹਾਂ ਮਰਜ਼ੀ ਹੈ ਨਾ ਕੋਈ ਚੋਵੇ।
ਹੂੰ
ਕਰੀਏ ਸ਼ਾਹ ਜੀ ਰੇਟ?
ਲਓ ਜੀ ਜ਼ਰੂਰ। ਭਾਜੀ ਰੇਟ ਦੀ ਗੱਲ ਕਰੀਏ,
ਹਾਂਜੀ।
ਮੁੱਲ ਜੋ ਮਰਜ਼ੀ ਕਰੀਏ, ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਆਪਦੀ ਲੈ ਆਵੇ, ਬਵੰਜਾ ਹਜ਼ਾਰ ਦੀ ਦੇਣੀ ਹੈ।
ਬਵੰਜਾ ਹਜ਼ਾਰ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਉੱਡਦੀਆਂ ਵਾਲੀ
ਠੀਕ ਹੈ ਜੀ। ਉੜਦੀਆਂ ਵਾਲਾ ਫਿਰ ਇਹਦੇ ਦਿਓ ਹਾਂ ਜਾਣਕਾਰੀ ਜੀ।
ਗਾੜੀ ਭਾਜੀ ਤਿੱਲੜ ਮਈ ਜੇ ਮਗਰਲੇ ਥਾਂ ਦੀ।
ਤਿੱਲੜ ਹਨਾ।
ਇਹ ਵੀ ਪੰਤਾਲੀਆਂ ਕੁ ਦਿਨਾਂ ਦੀ, ਕੋਈ ਦੋ ਮਹੀਨਿਆਂ ਤੋਂ ਅੰਦਰ ਡਾਕਟਰ ਨੇ ਸ਼ੱਕ 'ਚ ਦੱਸੀ ਇਹ ਦੁੱਧ ਸੱਤ ਲੀਟਰ ਹੈ, ਸੂਈ ਨੂੰ ਚਾਰ ਮਹੀਨੇ, ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ, ਕੱਦ ਬੁੱਤ ਵੱਡਾ।
ਹਾਂਜੀ। ਕੱਦ ਕੁੱਦ ਤਾਂ ਚੰਗਾ ਵਾ।
ਹਾਂਜੀ ਹਾਂਜੀ ਲਓ ਜੀ ਜ਼ਰੂਰ।
ਤੇ ਕਰਾਈਏ ਚੈੱਕ ਭਰਾਵਾਂ?
ਵੱਡੀ ਮੈਂ ਨੇ ਭਾਜੀ ਪੂਰੀ ਪੂਰੀ ਵੱਡੀ ਮੱਝ।
ਹਾਂਜੀ। ਪੂਰੀ ਵੱਡੀ ਮੱਝ। ਹਾਂਜੀ।
ਹਾਂ, ਚੰਨਾ ਥਣਾ ਦੀ ਚਵਾਈ ਬਾਕੀ ਇੱਕ ਨੰਬਰ ਹੈ ਜੀ।
ਤੇ ਕਰੀਏ ਸ਼ਾਹ ਜੀ ਰੇਟ ਰੂਟ ਦੀ ਗੱਲ?
ਭਾਜੀ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਜੈਸ ਨੂੰ ਪੰਜਾਹ ਹਜ਼ਾਰ ਦੀ ਦੇਣੀ।
ਹਾਂਜੀ। ਪੰਜਾਹ ਹਜ਼ਾਰ ਨੈਟ ਹਨਾ ਆਪਾਂ
ਹਾਂਜੀ ਹਾਂਜੀ ਹਾਂਜੀ, ਮਗਰਲੇ ਥਾਂ ਦੀ ਤਿੱਲੜ ਜੀ।
ਤੇ ਤਿੱਲੜ ਹਨਾ,
ਹਾਂਜੀ ਹਾਂਜੀ ਹਾਂਜੀ।
ਇਹਦੀ ਦਈਏ ਜਾਣਕਾਰੀ ਸ਼ਾਹ ਜੀ।
ਇਹ ਭਾਜੀ ਸੂਆ ਦੂਜਾ ਲਾ ਲੇ ਕੋ ਤੀਜਾ ਲਾ ਲੇ, ਭਾਵੇਂ ਲਾ ਲੇ ਚੌਥਾ, ਭੈਣ ਭਰਾਵਾਂ ਦੀ ਗਾੜੀ।
ਹਾਂਜੀ।
ਦੁੱਧ ਅੱਠ ਆ ਕੋ ਸੱਤ ਲਾ ਲੇ, ਮਿਲਦੀ ਪਹਾੜੇ ਤੇ, ਸੂਈ ਨੂੰ ਸਾਢੇ ਤਿੰਨ ਤਿੰਨ ਮਹੀਨੇ ਹੋਏ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਸਾਢੇ ਤਿੰਨ ਮਹੀਨੇ ਹਨਾ, ਮਿਲਦੀ ਪਹਾੜੇ ਤੇ।
ਹਾਂਜੀ, ਵੱਡੀ ਮੈਂ ਜੇ ਭਾਜੀ ਪੂਰੀ।
ਹਾਂਜੀ ਹਾਂਜੀ।
ਬਾਕੀ ਰੇਟ ਆਪਣੇ ਫਾਰਮ ਤੇ ਜਾਇਜ਼ ਰਹੇ ਆ ਤੇ ਜਾਇਜ਼ ਹੀ ਆਪਾਂ ਰੱਖਣੇ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਬਾਕੀ ਆਪਾਂ ਇਹ ਨਹੀਂ ਆਂਦੇ ਵੀ ਆਪਣੇ ਤੋਂ ਲਵੇ ਕੋਈ, ਜਿੱਥੋਂ ਭੈਣ ਭਰਾ ਮਰਜ਼ੀ ਲਵੇ, ਤਸੱਲੀ ਕਰਕੇ ਲਵੇ। ਵੀ ਜਿੰਨੇ ਵੀ ਡੰਗਰ ਲੈਣਾ ਭਾਜੀ ਆਪਕੋ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵੀ ਲਵੇ, ਵੀ ਬਾਜ਼ਾਰ ਆਉਣ ਵਾਲੇ ਸਮੇਂ 'ਚ ਹੋਰ ਮਹੀਨੇ ਇੱਕ ਨੂੰ ਬਾਜ਼ਾਰ ਤੇਜ਼ ਹੋ ਜਾਣਾ ਇਹਦਾ।
ਹਾਂਜੀ, ਤੇਜ਼ ਹੋ ਜਾਣਾ ਪੂਰਾ।
ਹਾਂਜੀ ਹਾਂਜੀ, ਕਿਉਂਕਿ ਭਾਜੀ ਸੂਆ ਗਾਂ ਘਟ ਗਿਆ ਵਾ, ਕਿਉਂਕਿ ਸਾਨੂੰ ਅੱਗੇ ਮਾਲ ਲੱਭ ਜਾਂਦਾ, ਸਾਨੂੰ ਵੀ ਮਾਲ ਲੱਭਣਾ ਔਖਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਗਾਂਹ ਸਿਆਲ ਆਉਣ ਡਿਆ।
ਹਾਂਜੀ ਹਾਂਜੀ, ਮਹਿੰਗਾ ਸਸਤਾ ਹੈ ਭਾਜੀ, ਇਦਾਂ ਲੈਣਾ ਪੈਂਦਾ ਮਹਿੰਗਾ ਮੂੰਗਾ ਫੇਰ ਹੀ ਹੈ ਤੁਹਾਨੂੰ ਪਤਾ, ਉੱਦਾਂ ਨਹੀਂ ਤੇ ਨਹੀਂ ਡੰਗਰ ਲੱਭਦਾ।
ਬਿਲਕੁਲ ਬਿਲਕੁਲ। ਤੇ ਕਰੀਏ ਸ਼ਾਹ ਜੀ ਰੇਟ ਰੂਟ ਦੀ ਗੱਲ?
ਹਾਂਜੀ, ਪੂਰੇ ਭਾਜੀ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਜੈਸ ਨੂੰ ਸੰਤਾਲੀ ਹਜ਼ਾਰ ਦੀ ਦੇਣੀ ਆਪਾਂ ਨੇ।
ਪੰਜਾਹ ਹਜ਼ਾਰ 'ਚ ਪਹੁੰਚ, ਸੰਤਾਲੀ ਹਜ਼ਾਰ ਦੀ ਹਨਾ।
ਹਾਂਜੀ ਹਾਂਜੀ ਹਾਂਜੀ। ਦੁੱਧ ਅੱਠ ਆ ਕੋ ਸੱਤ ਵਾਲੇ, ਮਿਲਦੀ ਪਹਾੜੇ ਤੇ, ਸੂਈ ਨੂੰ ਸਾਢੇ ਤਿੰਨ ਤਿੰਨ ਮਹੀਨੇ।
ਠੀਕ ਹੈ ਜੀ। ਤੇ ਇੱਕ ਵਾਰੀ ਐਡਰੈਸ ਦੱਸੀਏ ਹਾਂ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ। ਐਡਰੈਸ ਜੀ ਆਪਣਾ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਪ੍ਰਤਾਪ ਸਿੰਘ ਸ਼ਾਹ। ਤੇ
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਹੱਥ ਜੋੜ ਕੇ ਭੈਣ ਭਰਾਵਾਂ ਗੜੀ ਇਹੋ ਰਿਕੁਐਸਟ ਬੇਨਤੀ ਆ ਵੀ ਜੇ ਕੋਈ ਵੀ ਇਹ ਡੰਗਰ ਆਪਣਾ ਲੈਣਾ, ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖੋ, ਪਸੰਦ ਕਰੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ। ਜੇ ਕੋਈ ਭੈਣ ਭਰਾ ਚੌਵੀਆਂ ਘੰਟਿਆਂ ਦੇ ਵਿੱਚ ਆ ਸਕਦਾ, ਸਾਈ ਵੀ ਨਾ ਪਾਵੇ ਭਾਵੇਂ, ਛੇਤੀ ਆ ਸਕਦਾ।
ਬਿਲਕੁਲ ਜੀ ਬਿਲਕੁਲ। ਜੇ ਜਲਦੀ ਇੱਥੇ।
ਹਾਂ, ਤੇ ਬਾਕੀ ਗੱਲ ਇਹ ਆ ਵੀ ਜਿਹਨੇ ਕੋ ਦੋ ਚਾਰ ਦਿਨ ਖਲੋ ਕੇ ਆਪਦਾ ਅਲਟੀ ਪਲਟੀ ਪੈਸਿਆਂ ਦੀ ਕਰਨੀ, ਮਜਬੂਰੀ ਸਮਝਦੇ ਆਪਾਂ।
ਹਾਂ। ਹਾਂਜੀ।
ਪੰਜ ਦਿਨ ਭਾਵੇਂ ਪੰਜਾਂ ਦਿਨ ਲੈ ਜੇ ਮੱਝ, ਸਾਈ ਬਿਆਨਾ ਪੱਕਾ ਪਾ ਦੇ, ਪੰਜ ਪਾ ਦੇ, ਜੇ ਮੱਝ ਵੇਚ ਕੇ ਪੰਜ ਨਾ ਪੰਜ ਦੇਵਾਂਗੇ, ਜੇ ਦਸ ਦਿੱਤਾ ਉਹ ਦਸ ਨਾ ਦਸ ਦੇਵਾਂਗੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਜੀ।
ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਚੋ ਕੇ ਤੇ ਜ਼ਰੂਰ ਖੜੋ ਭਾਜੀ, ਤੁਹਾਡਾ ਹੱਕ ਬਣਦਾ ਪੈਸੇ ਦੇਣੇ।
ਹਾਂ। ਬਿਲਕੁਲ ਬਿਲਕੁਲ ਜੀ, ਆਪਦੀ ਤਸੱਲੀ ਇੱਕ ਵਾਰੀ ਚੰਗੀ ਤਰ੍ਹਾਂ ਕਰਕੇ ਫਿਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ।
ਹਾਂ, ਸਤਿ ਸ਼੍ਰੀ ਅਕਾਲ ਜੀ।
ਇਹ ਹੀ ਅੱਜ ਦੇ ਨਗ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਜੇ ਫੇਸਬੁੱਕ ਤੇ ਵੀਡੀਓ ਵੇਖ ਰਹੇ ਹੋ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਜੇ YouTube ਤੇ ਵੇਖਦੇ ਹੋ ਤਾਂ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਵੀ ਨਾਲ ਦੱਬ ਲਿਓ। ਧੰਨਵਾਦ ਜੀ।